ਆਖਿਰਕਾਰ ਪੰਜਾਬ ਦੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਦੀ ਹੋਈ ਵੱਡੀ ਜਿੱਤ। ਮਾਨਯੋਗ ਹਾਈ ਕੋਰਟ ਨੇ ਕਰਤਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੇ ਵਿਜੀਲੈਂਸ ਬਿਊਰੋ ਦੇ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਨ ਦੇ ਲੱਗੇ ਵੱਡੇ ਦੋਸ਼। ਤੇ ਹਲਕਾ ਹੁਸ਼ਿਆਰਪੁਰ ਦੇ ਲੋਕਾਂ ਵਿੱਚ ਬਹੁਤ ਵੱਡਾ ਖੁਸ਼ੀ ਦਾ ਮਾਹੌਲ, ਉਹਨਾਂ ਦੇ ਸਪੋਰਟਰਾਂ ਵਿੱਚ ਕਾਫੀ ਖੁਸ਼ੀ ਦਾ ਮਾਹੌਲ। ਉਹਨਾਂ ਦੇ ਸਪੋਰਟਰਾਂ ਨੇ ਕਿਹਾ, ਸਾਡੇ ਮੰਤਰੀ ਸਾਹਿਬ ਤਾਂ ਸਾਫ਼ ਸੁਥਰੇ ਅਕਸ ਦੇ ਮਾਲਕ ਸਨ, ਸਾਫ਼ ਸੁਥਰੇ ਅਕਸ ਦੇ ਮਾਲਕ ਹਨ ਤੇ ਸਾਫ਼ ਸੁਥਰੇ ਅਕਸ ਦੇ ਮਾਲਕ ਰਹਿਣਗੇ, ਕਿਉਂਕਿ ਇਹ ਤਾਂ ਇਹੋ ਜਿਹੇ ਇਨਸਾਨ ਹਨ ਜੋ ਰਾਤ ਦਿਨ ਲੋਕਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਹਨ। ਪਰ ਵਿਰੋਧੀਆਂ ਵੱਲੋਂ ਉਹਨਾਂ ਦੀ ਹਰਮਨ ਪਿਆਰਤਾ ਨਾ ਸਹਾਰੀ ਗਈ ਤੇ ਇਹ ਗਲਤ ਉਹਨਾਂ ਖਿਲਾਫ ਕੋਝੀ ਸਾਜ਼ਿਸ਼ ਰਚ ਕੇ ਉਹਨਾਂ ਨੂੰ ਇਸ ਜਾਲ ਵਿੱਚ ਫਸਾਇਆ ਗਿਆ ਸੀ। ਪਰ ਅੱਜ ਮਾਨਯੋਗ ਹਾਈ ਕੋਰਟ ਵੱਲੋਂ ਉਹ ਜਿਹੜੇ ਦੋਸ਼ ਲੱਗੇ ਸਨ, ਉਹਨਾਂ ਨੂੰ ਬਿਲਕੁਲ ਐਫ ਆਈ ਆਰ ਨੂੰ ਖਾਰਜ ਕਰ ਦਿੱਤਾ ਗਿਆ ਹੈ। ਜੋ ਪੰਜਾਬ ਦੀਆਂ ਵੱਖ-ਵੱਖ ਅਖਬਾਰਾਂ ਅੱਜ ਸੁਰਖੀਆਂ ਬਣੀਆਂ ਹੋਈਆਂ, ਉਸ ਵਿੱਚ ਲਿਖਿਆ ਗਿਆ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਮੰਨਿਆ ਹੈ ਕਿ ਰਾਜ ਵਿਜੀਲੈਂਸ ਬਿਊਰੋ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਵਿੱਚ ਉਦਯੋਗਿਕ ਪਲਾਟ ਤਬਾਦਲਾ ਘੁਟਾਲੇ ਦੇ ਸੰਬੰਧ ਵਿੱਚ ਪੰਜਾਬ ਦੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਤੇ ਪੰਜਾਬ ਲਘੂ ਉਦਯੋਗ ਦੇ ਨਿਰਯਾਤ ਨਿਗਮ ਦੇ ਹੋਰ ਅਧਿਕਾਰੀਆਂ ਵੱਲੋਂ ਵਿਰੁੱਧ ਐਫ ਆਈ ਆਰ ਦਰਜ ਕਰਨ ਸਮੇਂ ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਗਈ ਆ। ਇੱਥੇ ਸਾਫ਼ ਸੁਥਰਾ ਕਿਹਾ ਗਿਆ ਕਿ ਵਿਜੀਲੈਂਸ ਬਿਊਰੋ ਨੇ ਸੁੰਦਰ ਸ਼ਾਮ ਅਰੋੜਾ ਖਿਲਾਫ ਆਪਣੇ ਅਧਿਕਾਰਾਂ ਦੀ ਗਲਤ ਦੁਰਵਰਤੋਂ ਕੀਤੀ ਗਈ। ਤੁਹਾਨੂੰ ਯਾਦ ਹੋਊਗਾ, ਜਦੋਂ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਤੇ ਐਫ ਆਈ ਆਰ ਦਰਜ ਹੋਈ ਸੀ ਤਾਂ ਬਹੁਤ ਬਵਾਲ ਮਚਿਆ ਸੀ, ਬੜਾ ਵਿਰੋਧੀਆਂ ਵੱਲੋਂ ਸਵਾਲ ਚੁੱਕੇ ਗਏ ਸੀ। ਪਰ ਜਦੋਂ ਸੁੰਦਰ ਸ਼ਾਮ ਅਰੋੜਾ ਤੇ ਉਹਨਾਂ ਦੀ ਟੀਮ ਦੇ ਨਾਲ ਪੱਤਰਕਾਰ ਗੱਲ ਕਰਦੇ ਸਨ ਤਾਂ ਉਹ ਬੜੇ ਜੋਸ਼ ਦੇ ਨਾਲ, ਬੜੀ ਕਲੀਅਰਟੀ ਨਾਲ ਕਹਿੰਦੇ ਸਨ ਕਿ ਇਹ ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਤੇ ਜੋ ਇਲਜ਼ਾਮ ਲੱਗੇ ਹਨ ਇਹ ਗਲਤ ਹਨ, ਇਹ ਝੂਠੇ ਹਨ। ਉਹਨਾਂ ਨੇ ਕਿਹਾ ਸੀ ਵੀ ਅਸੀਂ ਦੁੱਧ ਦਾ ਦੁੱਧ ਪਾਣੀ ਕਰਾਂਗੇ। ਉਹਨਾਂ ਨੇ ਅੱਜ ਮਾਨਯੋਗ ਹਾਈ ਕੋਰਟ ਦੇ ਵਿੱਚ ਆਪਣਾ ਕੇਸ ਲਗਾਇਆ, ਜਿਸ ਦੀ ਸੁਣਵਾਈ ਜਸਟਿਸ ਮਹਾਵੀਰ ਸਿੰਘ ਸਿੱਧੂ ਜੀ ਨੇ ਕੀਤੀ ਤੇ ਉਹਨਾਂ ਨੇ ਸਾਫ਼ ਸੁਥਰਾ ਫੈਸਲਾ ਸੁਣਾਉਂਦੇ ਹੋਏ ਇਹ ਗੱਲ ਕਲੀਅਰ ਕਰਤੀ ਵੀ ਜਿਹੜੀ ਦੁਰਵਰਤੋਂ ਕੀਤੀ ਗਈ ਸੀ ਵਿਜੀਲੈਂਸ ਬਿਊਰੋ ਵੱਲੋਂ, ਐਫ ਆਈ ਆਰ ਉਹਨਾਂ ਵੱਲੋਂ ਖਾਰਜ ਕਰ ਦਿੱਤੀ ਗਈ ਆ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜੋ ਅਦਾਲਤ ਨੇ ਕਿਹਾ ਕਿ ਯੋਗ ਅਥਾਰਟੀ ਵੱਲੋਂ ਡੀਮਰਜਰ ਦੀ ਇਜਾਜ਼ਤ ਦਿੱਤੀ ਗਈ ਸੀ ਤੇ ਵਿਜੀਲੈਂਸ ਬਿਊਰੋ ਵੱਲੋਂ ਪੰਜ ਸੌ ਤੋਂ ਸੱਤ ਸੌ ਕਰੋੜ ਪੰਜ ਸੌ ਤੋਂ ਸੱਤ ਸੌ ਕਰੋੜ ਰੁਪਏ ਦੇ ਨੁਕਸਾਨ ਦੇ ਦੋਸ਼ ਨਿਰੋਲ ਤੇ ਕਾਲਪਿਤ ਲਗਾਏ ਗਏ ਹਨ ਇਹਨਾਂ ਦੇ ਉੱਤੇ, ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈਗਾ। ਵਿਜੀਲੈਂਸ ਬਿਊਰੋ ਦੀ ਨਿੰਦਾ ਕਰਦਿਆਂ ਹਾਈ ਕੋਰਟ ਨੇ ਕਿਹਾ ਕਿ ਬਿਊਰੋ ਨੇ ਚੋਣਵੇਂ ਤੌਰ ਤੇ ਪਟੀਸ਼ਨਾਂ ਨੂੰ ਨਿਸ਼ਾਨਾ ਬਣਾਇਆ ਹੈ ਅਤੇ ਪਰੇਸ਼ਾਨ ਕੀਤਾ ਹੈ, ਕਿਉਂਕਿ ਪੰਜਾਬ ਵਿੱਚ ਉਹਨਾਂ ਕਿਹਾ ਅਜਿਹੇ ਹੋਰ ਬਹੁਤ ਮਾਮਲੇ ਹਨ ਜਿੱਥੇ ਵੱਡੇ ਪਲਾਟਾਂ ਨੂੰ ਛੋਟੇ ਪਲਾਟਾਂ ਵਿੱਚ ਵੰਡਿਆ ਗਿਆ ਸੀ ਅਤੇ ਬਿਊਰੋ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ। ਤਾਂ ਇੱਥੇ ਉਹਨਾਂ ਨੇ ਕਲੀਅਰ ਕੀਤਾ ਵੀ ਜੋ ਸੁੰਦਰ ਸ਼ਾਮ ਅਰੋੜਾ ਤੇ ਉੱਥੋਂ ਦੇ ਹੋਰ ਅਧਿਕਾਰੀਆਂ ਦੇ ਦੋਸ਼ ਲੱਗੇ ਸਨ, ਉਹ ਗਲਤ ਸਨ। ਸੋ ਆਖਿਰਕਾਰ ਇਹ ਇੱਕ ਬਹੁਤ ਵੱਡੀ ਜਿੱਤ ਦੇਖੀ ਜਾ ਰਹੀ ਆ। ਇਸ ਵੇਲੇ ਪੰਜਾਬ ਕਾਂਗਰਸ ਦੇ ਵਿੱਚ ਵੀ ਸੁੰਦਰ ਸ਼ਾਮ ਅਰੋੜਾ ਆਪਣੇ ਸਾਫ਼ ਅਕਸ ਵੱਲੋਂ ਵੱਡਾ ਕੱਦ ਲੈ ਕੇ ਨਿਕਲੇ ਹਨ। ਸੋ ਤੁਹਾਨੂੰ ਪਤਾ ਪੂਰੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਪਹਿਲਾਂ ਵੀ ਵੱਡੇ ਵੱਡੇ ਮੰਤਰੀਆਂ ਦੇ ਉੱਤੇ, ਐਮਐਲਏ ਉੱਤੇ ਐਫ ਆਈ ਆਰ ਹੁੰਦੀਆਂ ਹਨ, ਉਹਨਾਂ ਤੇ।
ਲੱਗੇ ਦੋਸ਼ ਵੀ ਪੁਲਿਸ ਸਾਬਤ ਕਰ ਦਿੰਦੀ ਆ, ਜਿਨ੍ਹਾਂ ਵੱਲੋਂ ਕੇਸ ਰਜਿਸਟਰ ਕੀਤਾ ਜਾਂਦਾ ਉਹ ਸਾਬਤ ਕਰ ਦਿੱਤੇ ਜਾਂਦੇ ਹਨ। ਪਰ ਜਦੋਂ ਤੁਸੀਂ ਕਿਸੇ ਵੀ ਵਿਅਕਤੀ ਦੇ, ਚਾਹੇ ਕੋਈ ਆਮ ਚਾਹੇ ਕੋਈ ਖਾਸ ਆ, ਤੁਸੀਂ ਝੂਠਾ ਪਰਚਾ ਦਿੰਦੇ ਹੋ, ਝੂਠੀ ਐਫ ਆਈ ਆਰ ਕਰਦੇ ਹੋ, ਪ੍ਰੈਸ਼ਰਾਈਜ਼ ਹੁੰਦੇ ਹੋ ਜਾਂ ਕਿਸੇ ਦੂਜੇ ਅਧਿਕਾਰੀਆਂ ਨੂੰ ਜਾਂ ਅਫਸਰਾਂ ਨੂੰ ਖੁਸ਼ ਕਰਨ ਦੇ ਲਈ, ਤੇ ਜਦੋਂ ਦੋਸ਼ ਸਾਬਤ ਨਹੀਂ ਕਰ ਹੁੰਦੇ ਤਾਂ ਉਦੋਂ ਨਮੋਸ਼ੀ ਦਾ ਸਾਹਮਣਾ ਤਾਂ ਕਰਨਾ ਪੈਂਦਾ ਆ। ਪਰ ਆਖਿਰਕਾਰ ਅੱਜ ਬਹੁਤ ਵੱਡਾ ਦਿਨ ਸਾਬਤ ਹੋਇਆ ਸੁੰਦਰ ਸ਼ਾਮ ਅਰੋੜਾ ਦੇ ਵੱਲੋਂ, ਜੋ ਆਪਣਾ ਅਕਸ ਸਾਫ਼ ਰੱਖਿਆ ਸੀ, ਉਹਨਾਂ ਨੂੰ ਕਲੀਨ ਚਿੱਟ ਦਿੱਤੀ ਗਈ ਆ। ਉਹਨਾਂ ਦੇ ਪਰਿਵਾਰ 'ਚ ਕਾਫੀ ਖੁਸ਼ੀ ਦੇਖਣ ਨੂੰ ਮਿਲ ਰਹੀ ਆ, ਉਹਨਾਂ ਦੇ ਸਪੋਰਟਰਾਂ 'ਚ ਕਾਫੀ ਖੁਸ਼ੀ ਦੇਖਣ ਨੂੰ ਮਿਲ ਰਹੀ ਆ ਤੇ ਵੱਡੇ ਵੱਡੇ ਕਾਂਗਰਸ ਦੇ ਜਿਹੜੇ ਲੀਡਰ ਆ ਉਹ ਵੀ ਉਹਨਾਂ ਨੂੰ ਥਾਪੜਾ ਦੇ ਰਹੇ ਆ ਵੀ ਹਾਂ, ਜੇਕਰ ਤੁਸੀਂ ਸਹੀ ਸੀਗੇ ਤੇ ਮਾਨਯੋਗ ਹਾਈ ਕੋਰਟ ਨੇ ਤੁਹਾਡੇ ਹੱਕ ਵਿੱਚ ਫੈਸਲਾ ਸੁਣਾਇਆ ਹੈ। ਸੋ ਅਸੀਂ ਵੀ ਅ, ਇਸ ਫੈਸਲੇ ਦਾ ਸਵਾਗਤ ਕਰਦੇ ਹਾਂ, ਕਿਉਂਕਿ ਕਿਸੇ ਵੀ ਵਿਅਕਤੀ ਨਾਲ ਚਾਹੇ ਖਾਸ ਆ ਚਾਹੇ ਆਮ ਆ, ਧੱਕਾ ਨਹੀਂ ਹੋਣਾ ਚਾਹੀਦਾ। ਜੋ ਵਿਅਕਤੀ ਆਪਣੀ ਇਲੈਕਸ਼ਨ ਲੜ ਰਿਹਾ, ਆਪਣਾ ਸਾਫ ਸੁਥਰਾ ਅਕਸ ਲੈ ਕੇ ਸਮਾਜ 'ਚ ਜਾ ਰਿਹਾ, ਚੰਗੇ ਕੰਮ ਕਰ ਰਿਹਾ, ਵੱਡਾ ਉਹਨਾਂ ਦਾ ਨਾਮ ਬਣਿਆ, ਇੱਕ ਵੱਡੇ ਮੰਤਰੀ ਬਣੇ, ਤੇ ਤੁਸੀਂ ਵਿਰੋਧੀ ਜਦੋਂ ਉਹਨਾਂ ਨੂੰ ਢਾਹ ਲਾਉਣ ਦੇ ਲਈ ਉਹਨਾਂ ਦਾ ਅਕਸ ਖਰਾਬ ਕਰਦੇ ਹੋ, ਉਹਨਾਂ ਨੂੰ ਪਰੇਸ਼ਾਨ ਤੰਗ ਕਰਦੇ ਹੋ, ਤੇ ਬਹੁਤ ਇਹਨਾਂ ਨੂੰ ਨਿੰਦਿਆ ਜਾ ਰਿਹਾ ਅੱਜ ਲੋਕਾਂ ਵੱਲੋਂ। ਕੈਮਰਾਮੈਨ ਅਕਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਫਗਵਾੜਾ।